ਉਹ ਬੈਠ ਜਾਓ ਮੇਰਾ ਵੀਰ, ਇੱਧਰ ਆ ਕੇ ਸਾਰੇ ਯਾਰ।
ਅੱਜ ਰਾਹੋਂ ਰੋਡ ਤੇ ਮੇਹਰਬਾਨ ਦੇ ਜਿਹੜੇ ਸਾਰੀਆਂ ਪੰਚਾਇਤਾਂ ਨੇ, ਉਹਨਾਂ ਨੇ ਇਕੱਠਾ ਹੋ ਕੇ ਅੱਜ ਇੱਥੇ ਜਾਮ ਲਾਇਆ, ਕਿਉਂਕਿ ਇਹ ਆਪਣਾ ਕਈ ਚਿਰਾਂ ਤੋਂ, ਮਹੀਨੇ ਤੋਂ ਲੱਗੇ ਹੋਏ ਨੇ। ਕਦੇ ਡੀਸੀ ਸਾਹਿਬ ਨੂੰ ਮਿਲਦੇ, ਕਦੇ ਸੀਪੀ ਨੂੰ ਮਿਲਦੇ, ਕਦੇ ਐਸਡੀਐਮ ਨੂੰ। ਇਹਨਾਂ ਨੇ ਕੋਈ ਛੱਡਿਆ ਨਹੀਂ ਜਿਹਨੂੰ ਮੰਗ ਪੱਤਰ ਦਿੱਤਾ ਨਹੀਂ, ਪਰ ਇਹਨਾਂ ਦੀ ਕੋਈ ਆਵਾਜ਼ ਨਹੀਂ ਸੁਣੀ ਗਈ। ਅੱਜ ਪੂਰੇ ਮੇਹਰਬਾਨ ਦੀਆਂ ਛੇ ਪੰਚਾਇਤਾਂ ਤੇ ਮੈਂ ਸਮਝਦਾ ਕਿ ਸੀਵਰੇਜ ਬੰਦ ਆ, ਗੰਦਾ ਪਾਣੀ ਲੋਕਾਂ ਦੇ ਘਰਾਂ 'ਚ ਵੜ ਰਿਹਾ। ਅੱਜ ਮਜਬੂਰ ਹੋ ਕੇ ਗੁੰਗੀ ਬੋਲੀ ਸਰਕਾਰ ਨੂੰ ਜਗਾਉਣ ਵਾਸਤੇ ਅੱਜ ਇਹ ਧਰਨਾ ਲਾਇਆ।
ਅਸੀਂ ਜਦੋਂ ਮੰਗ ਪੱਤਰ ਦੇ ਕੇ ਆਏ ਡੀ ਸਾਹਿਬ ਨੂੰ, ਉਦੋਂ ਵੀ ਤੁਹਾਨੂੰ ਅਸੀਂ ਆਪਣੀ ਸਮੱਸਿਆ ਦੱਸ ਕੇ ਆਏ ਸੀ। ਅੱਜ ਸਾਨੂੰ ਲਗਭਗ ਇੱਥੇ ਤਿੰਨ ਘੰਟੇ ਬੈਠਿਆਂ ਚਾਰ ਹੋ ਗਏ ਨੇ। ਸਾਡੇ ਕੋਲ ਕੋਈ ਨੁਮਾਇੰਦਾ ਨਾ ਪ੍ਰਸ਼ਾਸਨ ਦਾ ਆਇਆ, ਨਾ ਸਰਕਾਰ ਦਾ ਆਇਆ। ਅਸੀਂ ਹਰ ਇੱਕ ਨੂੰ ਮੰਗ ਪੱਤਰ ਦੇ ਦੇ ਥੱਕ ਗਏ ਹੈਗੇ ਆ, ਕੋਈ ਸਾਡੀ ਸਮੱਸਿਆ ਦਾ ਹੱਲ ਨਹੀਂ ਹੋ ਰਿਹਾ। ਇਹੀ ਕਿਹਾ ਜਾ ਰਿਹਾ, ਕਰ ਦਿਆਂਗੇ, ਟਾਈਮ ਲੱਗੇਗਾ, ਲਾਣ ਟਾਈਮ ਕੋਈ ਗੱਲ ਨਹੀਂ। ਆਰਜੀ ਤੌਰ ਤੇ ਜਿਵੇਂ ਸਾਡੀ ਚੋਰਾਂ ਨੇ ਮੋਟਰ ਕੱਢੀ ਹੈ, ਉਹਨਾਂ ਤੇ ਕਾਰਵਾਈ ਕਰਨ, ਇਹ ਨਾਲੀ ਦੀ ਸਫਾਈ ਕਰਾ ਕੇ ਮੋਟਰ ਵਿੱਚ ਪਵਾ ਕੇ ਆਰਜੀ ਤੌਰ ਤੇ ਪਾਣੀ ਚਲਾ ਦੇਣ। ਸਾਨੂੰ ਕੋਈ ਰੋਡ ਦੇ ਉੱਤੇ ਬੈਠ ਕੇ ਪਬਲਿਕ ਨੂੰ ਪਰੇਸ਼ਾਨ ਕਰਨ ਦਾ ਕੋਈ ਸਾਡਾ ਕੀ ਨਾਂ ਲਈਦਾ ਮਕਸਦ ਨਹੀਂ ਹੈਗਾ। ਸਾਡੇ ਭਾਈ ਬੰਧੂ ਹੈਗੇ ਨੇ, ਜੇ ਅੱਜ ਪਰੇਸ਼ਾਨ ਹੋ ਰਹੇ ਹਾਂ, ਮਾਤਾਵਾਂ ਬੁੜੀਆਂ ਸਾਡੀਆਂ ਆ ਕੇ ਬੈਠੀਆਂ ਹੋਈਆਂ ਨੇ ਸੜਕਾਂ ਤੇ, ਅਸੀਂ ਬੈਠੇ ਹੋਏ ਹਾਂ। ਮੈਂ ਅਪਾਹਿਜ ਆਦਮੀ ਹਾਂ, ਖੁੰਡੀ ਲੈ ਕੇ ਬੈਠਾ ਹੋਇਆ, ਪਰ ਮੇਰੀ ਜਨਤਾ ਬੈਠੀ ਹੋਈ ਹੈ, ਛੇ ਪੰਚਾਇਤਾਂ ਦੇ ਸਰਪੰਚ ਬੈਠੇ ਹੋਏ ਨੇ, ਜਨਤਾ ਬੈਠੀ ਹੈ, ਦੁਖੀ ਹੋ ਕੇ ਰੋਡ ਤੇ ਬੈਠੀ ਹੈ। ਤੇ ਤੁਹਾਡੇ ਮਾਧਿਅਮ ਰਾਹੀਂ ਇੱਕ ਮੈਸੇਜ ਵੀ ਕਨਵੇ ਕਰਨਾ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ ਔਰ ਸਰਕਾਰ ਨੂੰ, ਅਗਰ ਸਾਡਾ ਕੋਈ ਹੱਲ ਨਾ ਕੀਤਾ ਦੋ ਚਾਰ ਦਿਨ ਦੇ ਅੰਦਰ, ਆਰਜੀ ਤੌਰ ਤੇ ਬੇਸ਼ੱਕ ਸਾਡਾ ਹੱਲ ਕਰਨ, ਨਾ ਕੀਤਾ ਤਾਂ ਫਿਰ ਅਸੀਂ ਵੱਡੇ ਪੱਧਰ ਦੇ ਉੱਤੇ ਇਕੱਠ ਕਰਕੇ ਨੈਸ਼ਨਲ ਹਾਈਵੇ ਜਾਮ ਕਰਾਂਗੇ। ਵਾਹਿਗੁਰੂ।